ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ, ਨਮਸਕਾਰ ਦੋਸਤੋ। ਅੱਜ ਮੈਂ ਤੁਹਾਨੂੰ ਦਿਖਾ ਰਿਹਾ ਕਿ ਏਮਜ਼ ਹਸਪਤਾਲ ਬਠਿੰਡੇ ਜੋ ਲੰਗਰ ਚੱਲਦਾ ਹੈ, ਬਾਬਾ ਸੁਬੇਗ ਸਿੰਘ ਜੀ ਸੇਵਾ ਨਿਭਾਉਂਦੇ ਨੇ ਉਹ ਲੰਗਰ ਦੀ। ਉਹ ਲੰਗਰ ਬੜੇ ਸਾਫ ਸੁਥਰੇ ਤਰੀਕੇ ਨਾਲ ਬਣਾਇਆ ਜਾਂਦਾ ਹੈ। ਆਹ ਕਿਚਨ ਹੈ ਜੀ ਉਹਨਾਂ ਦੀ ਅਤੇ ਆਹ ਵੱਡੇ ਵੱਡੇ ਕੜਾਹੇ ਨੇ, ਦੇਗੇ ਕਹਿ ਸਕਦੇ ਹਾਂ, ਬਰਤਨ ਕਹਿ ਸਕਦੇ ਹਾਂ। ਇਹ ਦਾਲ ਬਣ ਰਹੀ ਹੈ, ਚੌਲ ਬਣ ਰਹੇ ਹੈ, ਕੜ੍ਹੀ ਬਣਦੀ ਹੈ ਅਤੇ ਇੱਕ ਇੱਕ ਪਹਿਲਾਂ ਲੈ ਗਏ, ਇਹ ਦੂਜੇ ਦੂਜੀ ਵਾਰੀ ਦੇ ਚੱਲ ਰਹੇ ਹੈ। ਇਹ ਦਾਲ ਬਣ ਰਹੀ ਹੈ।
ਲਾਈ ਖੁਰਚਣਾ ਥੋੜਾ ਜਿਹਾ ਖੁਰਚਣਾ ਲਾ ਵਿੱਚ।
ਬੜੇ ਸ਼ੁੱਧ ਤਰੀਕੇ ਨਾਲ, ਸਾਫ਼ ਤਰੀਕੇ ਨਾਲ ਸੇਵਾਦਾਰ ਇਸ ਨੂੰ ਬਣਾਉਂਦੇ ਨੇ ਅਤੇ ਇਹ ਬਾਬਾ ਜੀ ਨੇ, ਬਾਬਾ ਸੁਬੇਗ ਸਿੰਘ ਜੀ ਨੇ
ਲਾਈ ਚੱਲ, ਲਾਈ ਚੱਲ, ਤੂੰ ਕਿਉਂ ਖੜ ਤੂੰ ਕਿਉਂ ਖੜ ਗਿਆ? ਨਹੀਂ ਨਹੀਂ, ਉਧਰ ਚੌਲ ਬਣ ਗਏ,
ਸੇਵਾ ਸ਼ੁਰੂ ਕੀਤੀ ਹੋਈ ਹੈ ਲੰਗਰ ਦੀ। ਪਹਿਲਾਂ ਬਾਹਰ ਚੱਲਦਾ ਸੀ ਲੰਗਰ, ਫਿਰ ਇੱਥੇ ਅੰਦਰ ਜਗ੍ਹਾ ਲਈ, ਹੁਣ ਪਰ ਵਧੀਆ ਤਰੀਕੇ ਨਾਲ ਸ਼ੈੱਡ ਪਾ ਕੇ ਇਹ ਚੌਲ ਬਣ ਗਏ ਜੀ।
ਉਧਰ ਬਣ ਗਏ।
ਪਹਿਲਾਂ ਕੜਾਹਾ ਇੱਕ ਚਲਿਆ ਗਿਆ, ਇਹ ਇੱਕ ਹੋਰ ਤਿਆਰ ਹੈ। ਤਾਂ ਸੈਂਕੜੇ ਹਜ਼ਾਰਾਂ ਲੋਕ ਲੰਗਰ ਛਕਦੇ ਨੇ ਅਤੇ ਨਾਲ ਹੀ ਇਹਨਾਂ ਨੇ ਰੈਣ ਬਸੇਰਾ ਵੀ ਬਣਾਇਆ ਹੁਣ, ਉੱਥੇ ਵੀ ਸੇਵਾ ਚੱਲ ਰਹੀ ਆ, ਬੀਬੀਆਂ ਰੋਟੀ ਬਣਾ ਰਹੀਆਂ, ਸਾਰਾ ਕੰਮ ਮਸ਼ੀਨੀ ਆ। ਇਹ ਬੀਬੀਆਂ ਦੇਖੋ ਰੋਟੀਆਂ ਦੀ ਸੇਵਾ, ਵਧੀਆ ਗਲਵਜ਼ ਚੜ੍ਹੇ ਹੋਏ ਆ ਹੱਥਾਂ ਨਾਲ, ਫੇਰ ਚੱਕ ਚੱਕੀਆਂ ਜਾਂਦੀਆਂ ਰੋਟੀਆਂ। ਆਹ ਸਾਰਾ ਮਸ਼ੀਨੀ ਚੱਲਦਾ ਸਿਸਟਮ, ਆਟਾ ਪਾ ਦਿੱਤਾ ਜਾਂਦਾ ਇਹਦੇ 'ਚ, ਇੱਥੋਂ ਉਸ ਹਿਸਾਬ ਨਾਲ ਰੋਟੀਆਂ ਤਿਆਰ ਹੋਈ ਜਾਂਦੀਆਂ। ਬਹੁਤ ਸਾਫ਼ ਤਰੀਕੇ ਨਾਲ, ਸ਼ੁੱਧ ਤਰੀਕੇ ਨਾਲ ਲੰਗਰ ਛਕਾਇਆ ਜਾਂਦਾ, ਉੱਥੇ ਬਣਾਇਆ ਜਾਂਦਾ ਪਹਿਲਾਂ, ਫਿਰ ਛਕਾਇਆ ਜਾਂਦਾ। ਉੱਥੇ ਵੀ ਬੜਾ ਪੰਕਤੀ ਸਿਸਟਮ ਹੈ ਅਤੇ ਇੱਕ ਬਹੁਤ ਵੱਡੀ ਸੇਵਾ, ਕਿਉਂਕਿ ਸੈਂਕੜੇ ਹਜ਼ਾਰਾਂ ਲੋਕ ਰੋਜ਼ ਆਉਂਦੇ ਆ ਜੀ ਉੱਥੇ ਦਵਾਈ ਲੈਣ, ਦਾਖਲ ਹੁੰਦੇ ਆ ਅਤੇ ਉਹਨਾਂ ਨੂੰ ਸਭ ਤੋਂ ਵੱਡੀ ਸਮੱਸਿਆ ਖਾਣੇ ਦੀ ਆਉਂਦੀ ਹੈ, ਕਿਉਂਕਿ ਬਾਹਰ ਤਾਂ ਦੁਕਾਨਦਾਰੀਆਂ ਹੋ ਜਾਂਦੀਆਂ। ਇਹ ਦੇਖੋ ਸਾਰਾ ਕੁਛ ਮਸ਼ੀਨੀ ਆ, ਬੜਾ ਸਾਫ਼ ਤਰੀਕੇ ਨਾਲ ਰੋਟੀਆਂ ਦੀ ਉਹ ਪ੍ਰੋਪਰ ਇੱਕ ਵਧੀਆ ਬਣ ਕੇ ਆਉਂਦੀ ਹੈ ਰੋਟੀ ਵੀ। ਵੀ ਬਾਹਰ ਤਾਂ ਦੁਕਾਨਦਾਰੀਆਂ, ਹਰ ਇੱਕ ਨੇ ਮਹਿੰਗੇ ਤੋਂ ਮਹਿੰਗੇ ਭਾਅ ਚੀਜ਼ ਵੇਚਣੀ ਹੈ, ਪਰ ਇੱਕ ਐਡੀ ਵੱਡੀ ਸੇਵਾ ਜਿਹੜੀ ਮਾਨਵਤਾ ਦੇ ਲਈ ਸੇਵਾ, ਮਰੀਜ਼ਾਂ ਦੇ ਲਈ ਸੇਵਾ, ਇਹ ਬਹੁਤ ਵੱਡਾ ਬਹੁਤ ਵੱਡਾ ਉਪਰਾਲਾ ਹੈ। ਜਿੰਨਾ ਕਹਿ ਦਈਏ, ਜਿਹੜਾ ਬੰਦਾ ਉੱਥੇ ਜਾਂਦਾ ਉਸ ਨੂੰ ਇਸ ਦੀ ਕਦਰ ਹੈ। ਜੇ ਆਪਾਂ ਇਕੱਲੀ ਵੀਡੀਓ ਦੇਖ ਕੇ ਕਹਿ ਦਈਏ ਵੀ ਇਹ ਕੀ ਖਾਸ ਗੱਲ ਆ, ਤਾਂ ਲੋਕਾਂ ਨੂੰ ਤਾਂ ਖਾਸ ਗੱਲ ਨਹੀਂ ਲੱਗਣੀ ਇਹਦੇ 'ਚ, ਪਰ ਜਿਹੜੇ ਉੱਥੇ ਇਹ ਲਾ ਲਓ ਸਭ ਤੋਂ ਵੱਡਾ ਖਰਚਾ ਰੋਟੀ ਦਾ ਉੱਥੇ, ਤਾਂ ਇੱਥੋਂ ਇਸ ਤਰੀਕੇ ਨਾਲ ਰੋਟੀਆਂ ਤਿਆਰ ਹੁੰਦੀਆਂ, ਲੰਗਰ ਤਿਆਰ ਹੁੰਦਾ, ਦਾਲ ਸਬਜ਼ੀ ਉੱਥੇ ਤਿਆਰ ਹੁੰਦੀ ਹੈ। ਬਾਬਾ ਜੀ ਆਪ ਸੁਬੇਗ ਸਿੰਘ ਜੀ ਖੜ੍ਹ ਕੇ ਇਹ ਸਭ ਨੂੰ ਨਿਗਰਾਨੀ ਹੇਠ ਕਰਦੇ ਨੇ ਅਤੇ ਇੱਥੋਂ ਤਿਆਰ ਹੋ ਕੇ ਸਾਰਾ ਲੰਗਰ ਪਾਣੀ ਏਮਜ਼ ਹਸਪਤਾਲ ਦੇ ਜਿਹੜਾ ਗਰਾਊਂਡ ਹੈ ਓ ਪੀ ਡੀ ਦੇ ਨਾਲ, ਉੱਥੇ ਚਲਿਆ ਜਾਂਦਾ। ਉੱਥੇ ਸਾਰੀ ਸੰਗਤ ਹੈ ਜਿਹੜੀ ਉਹ ਪੰਗਤ 'ਚ ਬੈਠ ਕੇ ਲੰਗਰ ਛਕਦੀ ਹੈ। ਪੰਗਤ ਦੇ ਵਿੱਚ ਹੀ ਉਹਨਾਂ ਨੂੰ ਇੱਦਾਂ ਮਿਲੇਗਾ, ਇਹ ਨਹੀਂ ਹੈਗਾ ਵੀ ਆਪ ਮੁਹਾਰੇ ਚੱਕ ਲਓ ਭਾਂਡੇ ਅਤੇ ਜਿੱਥੇ ਮਰਜ਼ੀ ਬਹਿ ਜਾਓ। ਇਹ ਪ੍ਰੋਪਰ ਸ਼ੈੱਡ ਬਣਿਆ ਅਤੇ ਇੱਧਰ ਬਾਬਾ ਜੀ ਬੈਠੇ ਨੇ ਆਪ ਸੁਬੇਗ ਸਿੰਘ ਜੀ। ਅਤੇ ਨਾਮ ਜਪੋ, ਕਿਰਤ ਕਰੋ।